ਰੈਡੀ। ਲਗਭਗ 5 ਦਹਾਕੇ ਪਹਿਲਾਂ ਮਾਸਟਰ ਭਾਨ ਸਿੰਘ BA BT ਨੂੰ ਇਲਾਕੇ ਦੇ ਪ੍ਰਸਿੱਧ ਆਰੀਆ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਮਿਲ ਗਈ। ਪਹਿਲੇ ਦਿਨ ਜਦੋਂ ਉਹ 10ਵੀਂ ਕਲਾਸ ਨੂੰ ਪੜ੍ਹਾਉਣ ਗਏ ਤਾਂ ਉਹਨਾਂ ਹਰੇਕ ਵਿਦਿਆਰਥੀ ਨਾਲ ਜਾਣ ਪਹਿਚਾਣ ਕੀਤੀ ਅਤੇ ਬਾਅਦ ਵਿੱਚ ਆਪਣੀ ਜਾਣ ਪਹਿਚਾਣ ਕਰਾਉਂਦੇ ਹੋਏ ਬੋਲੇ ਕਿ ਉਹਨਾਂ ਦਾ ਨਾਂ ਮਾਸਟਰ ਭਾਨ ਸਿੰਘ BA BT ਹੈ ਅਤੇ ਉਹ ਉਹਨਾਂ ਨੂੰ ਅੰਗਰੇਜ਼ੀ ਦਾ ਵਿਸ਼ਾ ਪੜ੍ਹਾਉਣਗੇ। ਜਾਣ ਪਹਿਚਾਣ ਤੋਂ ਬਾਅਦ ਜਦੋਂ ਉਹਨਾਂ ਆਪਣੇ ਆਪ ਨੂੰ ਅਜੇ 180 ਡਿਗਰੀ ਬਲੈਕ ਬੋਰਡ ਵੱਲ ਘੁਮਾਇਆ ਹੀ ਸੀ ਕਿ ਪਿੱਛੋਂ ਇੱਕ ਸ਼ਰਾਰਤੀ ਵਿਦਿਆਰਥੀ ਨੇ ਚੀਕ ਮਾਰ ਦਿੱਤੀ। ਉਹ ਗੰਭੀਰ ਹੁੰਦੇ ਹੋਏ ਬੋਲੇ ਕਿ ਇਹ ਕਿਹੜੇ ਨਲਾਇਕ ਨੇ ਭੈੜੀ ਹਰਕਤ ਕੀਤੀ ਹੈ ਤਾਂ ਸਾਰੀ ਕਲਾਸ ਨੇ ਨੀਵੀਂ ਪਾ ਲਈ। ਉਹ ਕਹਿਣ ਲੱਗੇ ਕਿ ਉਹਨਾਂ ਦਾ ਨਾਂ ਵੀ ਮਾਸਟਰ ਭਾਨ ਸਿੰਘ BA BT ਹੈ, ਉਹ ਜਲਦੀ ਹੀ ਉਸ ਸ਼ਰਾਰਤੀ ਨੂੰ ਪਕੜ ਲੈਣਗੇ। ਅਗਲੇ ਦਿਨ ਜਦੋਂ ਉਹ ਕਲਾਸ ਵਿੱਚ ਬੋਰਡ ਉੱਤੇ ਕੁਝ ਲਿਖਣ ਲੱਗੇ ਤਾਂ ਉਸੇ ਵਿਦਿਆਰਥੀ ਨੇ ਫੇਰ ਚੀਕ ਮਾਰ ਦਿੱਤੀ। ਉਹਨਾਂ ਨੇ ਚਾਕ ਨੂੰ ਮੇਜ਼ ਉੱਤੇ ਰੱਖਦਿਆਂ ਕਿਹਾ ਕਿ ਅੱਜ ਉਹ ਕੁਝ ਨਹੀਂ ਪੜ੍ਹਾਉਣਗੇ, ਸਗੋਂ ਕੱਲ੍ਹ ਉਹਨਾਂ ਨਾਲ ਘਟੀ ਇੱਕ ਦਿਲਚਸਪ ਘਟਨਾ ਸਾਂਝੀ ਕਰਨਗੇ। ਉਹ ਕਹਿਣ ਲੱਗੇ, ਕੱਲ੍ਹ ਜਦੋਂ ਮੈਂ ਛੁੱਟੀ ਤੋਂ ਬਾਅਦ ਆਪਣੀ ਸਕੂਟਰੀ ਉੱਤੇ ਘਰ ਜਾ ਰਿਹਾ ਸੀ ਤਾਂ ਇੱਕ ਸੁੰਦਰ ਲੜਕੀ ਨੇ ਮੈਨੂੰ ਰੁਕਣ ਦਾ ਇਸ਼ਾਰਾ ਕੀਤਾ। ਮੈਂ ਰੁਕ ਗਿਆ। ਰੈਡੀ। ਉਹ ਕਹਿਣ ਲੱਗੀ ਕਿ ਅੱਜ ਉਸ ਦਾ ਸਾਈਕਲ ਖਰਾਬ ਹੋ ਗਿਆ ਹੈ, ਕੀ ਤੁਸੀਂ ਮੈਨੂੰ ਮਿੱਡਾ ਚੌਂਕ ਉਤਾਰ ਦੇਵੋਗੇ? ਉੱਥੇ ਮੈਂ ਇੱਕ ਸੈਂਟਰ ਤੋਂ ਟਾਈਪ ਕਰਨਾ ਸਿੱਖ ਰਹੀ ਹਾਂ। ਮੈਂ ਉਸ ਨੂੰ ਪਿੱਛੇ ਬਿਠਾ ਲਿਆ ਅਤੇ ਮੰਜ਼ਿਲ ਵੱਲ ਵਧਣ ਲੱਗਾ।
ਉਸ ਨੇ ਜਦੋਂ ਮੇਰੇ ਬਾਰੇ ਪੁੱਛਿਆ ਤਾਂ ਮੈਂ ਕਿਹਾ ਕਿ ਮੇਰਾ ਨਾਂ ਮਾਸਟਰ ਭਾਨ ਸਿੰਘ BA BT ਹੈ ਅਤੇ ਆਰੀਆ ਸਕੂਲ ਵਿੱਚ ਮਾਸਟਰ ਲੱਗਾ ਹਾਂ ਡੰਡੀ। ਅੱਜ ਮੇਰਾ ਪਹਿਲਾ ਹੀ ਦਿਨ ਹੈ ਡੰਡੀ। ਉਸ ਦੇ ਪੁੱਛਣ ਉੱਤੇ ਮੈਂ ਦੱਸਿਆ ਕਿ ਹੋਰ ਵਿਸ਼ਿਆਂ ਤੋਂ ਇਲਾਵਾ 10ਵੀਂ ਕਲਾਸ ਨੂੰ ਅੰਗਰੇਜ਼ੀ ਵੀ ਪੜ੍ਹਾਉਂਦਾ ਹਾਂ ਡੰਡੀ। ਉਹ ਕਹਿਣ ਲੱਗੀ ਕਿ ਉਸ ਦਾ ਭਰਾ ਵੀ ਇਸੇ ਸਕੂਲ ਵਿੱਚ 10ਵੀਂ ਵਿੱਚ ਹੀ ਪੜ੍ਹਦਾ ਹੈ। ਜਦੋਂ ਮੈਂ ਉਸ ਦੇ ਭਰਾ ਦਾ ਨਾਂ ਪੁੱਛਿਆ ਤਾਂ ਉਹ ਕਹਿਣ ਲੱਗੀ ਕਿ ਤੁਹਾਨੂੰ ਉਸ ਦੀ ਇੱਕ ਵੱਡੀ ਨਿਸ਼ਾਨੀ ਵੀ ਦੱਸ ਦਿੰਦੀ ਹਾਂ ਕਿ ਉਹ ਚੀਕਾਂ ਬਹੁਤ ਮਾਰਦਾ ਹੈ ਡੰਡੀ। ਇਹ ਗੱਲ ਮਾਸਟਰ ਜੀ ਨੇ ਅਜਿਹੇ ਅੰਦਾਜ਼ ਵਿੱਚ ਆਖੀ ਕਿ ਸਾਰੀ ਕਲਾਸ ਉਸ ਚੀਕਾਂ ਮਾਰਨ ਵਾਲੇ ਸ਼ਰਾਰਤੀ ਲੜਕੇ ਵੱਲ ਵੇਖਣ ਲੱਗ ਪਈ ਡੰਡੀ। ਮਾਸਟਰ ਜੀ ਨੇ ਉਸ ਨੂੰ ਕੰਨੋਂ ਪਕੜ ਕੇ ਅੱਗੇ ਲੈ ਆਂਦਾ ਅਤੇ ਝਿੜਕਦੇ ਹੋਏ ਬੋਲੇ, "ਮੈਂ ਵੀ ਮਾਸਟਰ ਭਾਨ ਸਿੰਘ BA BT ਹਾਂ। ਤੂੰ ਸਮਝਦਾ ਹੋਵੇਂਗਾ ਕਿ ਮਾਸਟਰ ਭਾਨ ਸਿੰਘ BA BT ਦੀ ਡਿਗਰੀ ਰੂੜੀ ਤੋਂ ਚੁੱਕੀ ਹੋਵੇਗੀ ਡੰਡੀ। ਬੱਚੂਆ, ਜਿੰਨੀ ਤੇਰੀ ਉਮਰ ਹੈ, ਓਨੇ ਸਾਲ ਮਾਸਟਰ ਭਾਨ ਸਿੰਘ।